ਉਹ ਕਿਹੜਾ ਬੂਟਾ ਏ ਜੋ ਹਰ ਥਾਂ ਪਲਦਾ ਏ? ਉਹ ਕਿਹੜਾ ਬੂਟਾ ਏ ਜੋ ਹਰ ਥਾਂ ਪਲਦਾ ਏ? ਫਿਰ ਕੀ ਜਵਾਬ? ਸਿੱਖੀ ਦਾ ਬੂਟਾ ਏ ਜੋ ਹਰ ਥਾਂ ਪਲਦਾ ਏ। ਰੰਬੀ ਦੀਆਂ ਧਾਰਾਂ ਤੇ, ਆਰੇ ਦਿਆਂ ਦੰਦਿਆਂ ਤੇ, ਜਿੰਨਾ ਵੀ ਛਾਂਗ ਦੀਏ ਓਨਾ ਹੀ ਫਲਦਾ ਏ। ਸਿੱਖੀ ਦਾ ਬੂਟਾ ਏ ਜੋ ਹਰ ਥਾਂ ਪਲਦਾ ਏ। ਸਿੱਖੀ ਦਾ ਬੂਟਾ ਏ ਜੋ ਹਰ ਥਾਂ ਪਲਦਾ ਏ। ਕਹਿੰਦੇ ਜਿੰਨਾ ਵੀ ਇਹਨੂੰ ਛਾਂਗ ਦੀਏ, ਓਨਾ ਹੀ ਵੱਧਦਾ ਫੁੱਲਦਾ ਹੈ। ਆਖੋ ਸਤ।